ਸੇਵਾ ਬੜੀ ਮਹਿਕੀ ਚੀਜ਼ ਹੈ। ਸੇਵਾ ਨੂੰ ਐਵੇਂ ਨਹੀਂ ਜਾਣਨਾ ਚਾਹੀਦਾ ਕਿ ਮੈਂ ਸੇਵਾ ਕੀਤੀ। ਕਈ ਵਾਰੀ ਬੰਦੇ ਨੂੰ ਆ ਜਾਂਦਾ ਜੀ ਮੈਂ ਬੜੀ ਸੇਵਾ ਕੀਤੀ। ਮਹਾਰਾਜ ਨੇ ਗੱਲ ਹੀ ਨਵੇੜ ਦਿੱਤੀ ਹੈ। ਮਹਾਰਾਜ ਕਹਿੰਦੇ ਜਿਸ ਮਸਤਕ ਭਾਗ ਸੋ ਲਾਗਾ ਸੇਵਾ ਬੜੇ ਕਰਮ ਚੰਗੇ ਹੋਣ ਤੇ ਗੁਰੂ ਦੀ ਸੇਵਾ ਮਿਲਦੀ ਹੈ। ਬੜੀ ਗੁਰੂ ਦੀ ਕਿਰਪਾ ਹੋਵੇ ਤੇ ਫਿਰ ਜਾ ਕੇ ਸੇਵਾ ਧੋਲੀ ਚ ਪੈਂਦੀ ਹੈ। ਸੇਵਾ ਵੀ ਦੋ ਤਰ੍ਹਾਂ ਦੀ ਹੈ। ਕੋ ਤਨ ਦੀ ਸੇਵਾ ਕਰੀ ਜਾਂਦਾ। ਕੋਈ ਆਇਆ ਏ। ਉਹ ਦੇਖਦਾ ਵੀ ਕੋਈ ਉੱਥੇ ਸੇਵਾ ਕਰੀ ਜਾਂਦਾ ਕੋਈ ਉੱਥੇ ਸੇਵਾ ਕਰੀ ਜਾਂਦਾ ਕੋਈ ਮਨ ਦੀ ਸੇਵਾ ਕਰੀ ਜਾਂਦਾ ਕੋ ਤਨ ਦੀ ਸੇਵਾ ਕਰੀ ਜਾਂਦਾ ਨਹੀਂ ਆ ਸਕਿਆ ਕੋਈ ਬਾਹਰੋਂ ਅੰਦਰੋਂ ਬੈਠਾ ਤੁਹਾਡਾ ਐਨ ਆਰ ਆਈ ਭਰਾ ਉਹਨੇ 10-50000 ਰੁਪਇਆ ਭੇਜਿਆ ਉਹ ਵੀ ਇੱਕ ਸੇਵਾ ਹੀ ਹੈ ਤਨ ਮਨ ਧਨ ਤਿੰਨ ਤਰ੍ਹਾਂ ਦੀ ਸੇਵਾ ਹੈ ਸੇਵਾ ਕਰਨ ਵਾਲੇ ਬੰਦੇ ਨੂੰ ਇਹ ਹਮੇਸ਼ਾ ਇਹ ਸੋਚਣਾ ਚਾਹੀਦਾ ਵੀ ਗੁਰੂ ਮੇਰੇ ਤੇ ਕਿੰਨਾ ਕੁ ਖੁਸ਼ ਹੋਇਆ ਹੋਊਗਾ ਉਹਨੇ ਮੇਰੀ ਝੋਲੀ 'ਚ ਸੇਵਾ ਪਾਈ ਹੈ ਕਿਉਂਕਿ ਕਰਮਾਂ ਤੋਂ ਬਿਨਾ ਸੇਵਾ ਨਹੀਂ ਮਿਲਦੀ ਇਹ ਗੱਲ ਪੱਕੀ ਹੈ ਕਰਮਾਂ ਤੋਂ ਬਿਨਾ ਸੰਗਤ ਵੀ ਨਹੀਂ ਮਿਲਦੀ ਕਰਮਾਂ ਤੋਂ ਬਿਨਾ ਸੇਵਾ ਵੀ ਨਹੀਂ ਮਿਲਦੀ ਇਥੇ ਬੜੇ-ਬੜੇ ਆਉਂਦੇ ਆ ਮੇਰੇ ਵਰਗੇ ਕਈਆਂ ਨੇ ਖਲੋ ਕੇ ਹੀ ਘਰੋਂ ਚਲੇ ਜਾਣਾ ਨਾ ਉਹਨਾਂ ਨੇ ਸੇਵਾ 'ਚ ਪਹੁੰਚਣਾ ਤੇ ਨਾ ਉਹਨਾਂ ਨੇ ਗੁਰੂ ਦੀ ਸੰਗਤ 'ਚ ਪਹੁੰਚਣਾ ਘਰੋਂ ਤਿਆਰੀ ਪੂਰੀ ਕਰਕੇ ਆਏ ਆ ਕੱਪੜੇ ਉਹ ਸੋਦਾ ਤੁਹਾਡੇ ਸਾਰਿਆਂ ਤੋਂ ਮਹਿੰਗੇ ਪਾ ਕੇ ਆਏ ਹੋਣਾ ਪਰ ਜਿੰਨਾ ਚਿਰ ਗੁਰੂ ਦਾ ਹੁਕਮ ਨਹੀਂ ਉਹਨਾਂ ਚ ਇੱਥੇ ਨਹੀਂ ਬਹਿ ਸਕਦੇ ਮੈਂ ਕਈ ਵਾਰੀ ਸੋਚਦਾ ਹੁੰਦਾ ਹਾਂ ਤੁਸੀਂ ਲੋਹੇ ਦੀ ਮੰਡੀ 'ਚ ਜਾਓ ਜਿੱਥੇ ਲੋਹੇ ਦਾ ਸਮਾਨ ਵਿਕਦਾ ਹੈ ਤੁਹਾਨੂੰ ਉੱਥੇ ਭੀੜ ਬਹੁਤ ਦਿਸੂਗੀ ਕਿਉਂਕਿ ਚੀਜ਼ ਸਸਤੀ ਹੈ ਨਾ ਜਿੱਥੇ ਮੰਡੀ ਸਸਤੀ ਚੀਜ਼ਾਂ ਦੀ ਲੱਗਦੀ ਹੈ ਉੱਥੇ ਤੁਹਾਨੂੰ ਬੰਦੇ ਬਹੁਤ ਦੇਖਣਗੇ ਕਿਉਂਕਿ 80 90 100 ਰੁਪਏ ਕਿਲੋ ਦੀ ਚੀਜ਼ ਮਿਲ ਜਾਣੀ ਹੈ ਪਰ ਜਦੋਂ ਤੁਸੀਂ ਸੁਨਿਆਰੇ ਦੀ ਦੁਕਾਨ 'ਤੇ ਜਾਓਗੇ ਤੁਹਾਨੂੰ ਉੱਥੇ ਕਦੀ ਭੀੜ ਨਹੀਂ ਦਿਸੂਗੀ ਹੁਣ ਉਥੇ ਤੇ ਕੋਈ ਲੱਖ ਰੁਪਈਆ ਜੇਬ ਚ ਪਾ ਕੇ ਜਾਊ ਘੱਟੋ ਘੱਟ ਦੇ ਫੇਰੀ ਤੋਲਾ ਖੰਡ ਬਣਾ ਕੇ ਲਿਆਉਣਾ ਕੁਝ ਐਸੇ ਤਰ੍ਹਾਂ ਗੁਰੂ ਦਾ ਸ਼ਬਦ ਬਹੁਤ ਮਹਿੰਗਾ ਵਾ ਆਪਾਂ ਕਈ ਵਾਰੀ ਕਹਿ ਦਿੰਨੇ ਫਲਾਣਾ ਨਹੀਂ ਆਉਣ ਲਿਆ ਬਹੁਤ ਖਲੋਤਾ ਆਉਂਦੀ ਸੰਗਤ ਘਟਾਈ ਆ ਆਉ ਨਹੀਂ ਆਉਂਦਾ ਆਉ ਨਹੀਂ ਆਉਂਦਾ ਕਰੇ ਕੀ ਉਹਦੀ ਆਤਮਾ ਇੰਨੀ ਅਮੀਰ ਨਹੀਂ ਹੈਗੀ ਵੀ ਉਹ ਸ਼ਬਦ ਖਰੀਦ ਸਕੇ हां কবর ਮੜੀ ਤੇ ਮੇਲਾ ਲੱਗਾ ਹੋਵੇ ਗੌਣ ਵਾਲੀ ਲੱਗੀ ਹੋਵੇ ਉੱਥੇ ਜਿੰਨੇ ਮਰਜ਼ੀ ਇਕੱਠੇ ਕਰ ਲੋ ਕਿਉਂਕਿ ਉੱਥੇ ਮਾਰਕੀਟ ਸਸਤੀ ਆ ਤੇ ਸਸਤੀ ਮਾਰਕੀਟ ਦੇ ਬਾਧੂ ਬੰਦੇ ਤੁਹਾਨੂੰ ਮਿਲ ਜਾਣਗੇ ਰੱਬ ਦੇ ਘਰ 'ਚ ਸਾਰੇ ਬੰਦੇ ਮੱਥਾ ਟੇਕਣ ਨਹੀਂ ਆਉਂਦੇ ਕੁਝ ਮੱਥਾ ਲਾਉਣ ਆਉਂਦੇ ਆ ਤੇ ਕੁਝ ਮੱਥਾ ਟੇਕਣ ਆਉਂਦੇ ਕਈ ਮੱਥਾ ਲਾਉਣ ਵਾਸਤੇ ਹੀ ਆਉਂਦੇ ਆ ਉਹਨਾਂ ਦੇ ਮਨ 'ਚ ਮੱਥਾ ਲਾਉਣਾ ਇਹ ਨਹੀਂ ਹੁੰਦਾ ਵੀ ਤੁਸੀਂ ਇੱਟ ਵਟਾ ਚੋਕੇ ਮਾਰਤਾ ਤੁਸੀਂ ਗੋਲੀ ਚਲਾਤੀ ਗੁਰਦੁਆਰੇ ਤੇ ਇਹ ਨਹੀਂ ਹੁੰਦਾ ਗੁਰੂ ਦੀ ਗੱਲ ਨਾ ਮੰਨਣੀ ਇਹ ਵੀ ਮੱਥਾ ਲਾਉਣ ਦੇ ਬਰਾਬਰ ਹੀ ਆ ਗੁਰੂ ਦੀ ਗੱਲ ਨਾ ਮੰਨਣੀ ਇਹ ਵੀ ਮੱਥਾ ਲਾਉਣ ਦੇ ਬਰਾਬਰ ਹੀ ਆ ਬਾਕੀ ਦੁਨੀਆ ਦੇ ਮਗਰ ਲਾ ਕੇ ਦੁਨੀਆ ਨੂੰ ਖੁਸ਼ ਕਰਨ ਵਾਸਤੇ ਅਸੀਂ ਬੜਾ ਕੁਝ ਕਰੀ ਜਾਂਦੇ ਆ ਪਰ ਜੇ ਗੁਰੂ ਕਹਿ ਦਵੇ ਵੀ ਆਹ ਕੰਮ ਮੇਰੇ ਆਖੇ ਲਾ ਕੇ ਕਰ ਲਓ ਤੇ ਸਾਡੇ ਚੋਂ ਬਹੁਤੇ ਆਖਣਗੇ ਵੀ ਰੁਪਈਆ 500 ਹੈਗਾ ਜੇਬ ਚ ਕੋਲਕ ਚ ਪਾ ਦਿੰਨੇ ਆ ਤੂੰ ਰੱਬ ਜੀ ਬੈਠਾ ਰਹੋ ਮਰਜੀ ਸਾਨੂੰ ਕਰਨ ਦੇ ਤੂੰ ਸਾਨੂੰ ਮਤਾਂ ਨਾ ਦੇ ਇਥੇ ਡਾਕਟਰ ਦੀ ਲਈ ਮਤ ਲੋਕੀ ਗ੍ਰਹਿਣ ਕਰ ਲੈਂਦੇ ਆ ਲੀਡਰ ਆਖੇ ਜੋ ਉਹ ਮੰਨ ਲੈਂਦੇ ਆ ਗੁਰੂ ਕੀ ਕਹਿੰਦਾ ਵਾ ਇਹ ਸਾਡੇ ਬਹੁਤਿਆਂ ਦੇ ਸਿਰ ਦੇ ਉੱਤੋਂ ਦੀ ਨੰਗੀ ਜਾਂਦਾ ਹੈ ਸਾਰੇ ਮਥਾ ਟੇਕਣ ਨਹੀਂ ਆਉਂਦੇ ਕੁਝ ਮਥਾ ਲਾਉਣ ਆਉਂਦੇ ਨੇ ਮਥਾ ਲਾਉਣ ਵਾਲਿਆਂ ਦਾ ਹਸ਼ਰ ਕੀ ਹੁੰਦਾ ਏ ਇਹ ਤੁਸੀਂ ਇਸ ਪ੍ਰਸੰਗ ਦੇ ਵਿੱਚੋਂ ਸੁਣੋ ਦੂਜਾ ਨੁਕਤਾ ਇਸ ਪ੍ਰਸੰਗ ਦਾ ਉਹ ਬੜਾ ਕੀਮਤੀ ਆ ਉਹ ਵੀ ਧਿਆਨ ਨਾਲ ਸੁਣਿਓ ਜ਼ੁਬਾਨ ਤੇ ਕੰਟਰੋਲ ਕਿੰਨਾ ਜ਼ਰੂਰੀ ਆ ਜ਼ੁਬਾਨ ਇੱਕ ਬੰਦੇ ਦਾ ਹਥਿਆਰ ਆ ਜਿਨ੍ਹਾਂ ਨੂੰ ਵਰਤਣੀ ਆ ਗਈ ਉਹਨਾਂ ਨੇ ਇੱਥੇ ਮਿਰਚਾਂ ਵੀ ਮਹਿੰਗੇ ਭਾਅ ਵੇਚੀਆਂ ਤੇ ਜਿਨ੍ਹਾਂ ਨੂੰ ਜ਼ੁਬਾਨ ਨਹੀਂ ਵਰਤਣੀ ਆਈ ਉਹਨਾਂ ਕੋ ਸਾਰੀ ਉਮਰ ਗੋੜੀ ਨਹੀਂ ਵੇਚਿਆ ਗਿਆ ਇੱਥੇ ਮੇਰਾ ਨੁਕਤਾ ਸਮਝਣ ਦੀ ਕੋਸ਼ਿਸ਼ ਕਰਿਓ ਜ਼ੁਬਾਨ ਅੰਦਰ ਕਿੰਨਾ ਕੁ ਰਸ ਹੋਣਾ ਚਾਹੀਦਾ ਬੰਦੇ ਦੇ ਇਹ ਬੰਦੇ ਦੇ ਨਾਲ ਨਾਲ ਰਹੀਏ ਰਾਹ ਪਿਆ ਜਾਣੀ ਹੈ ਜਾਂ ਵਾਹ ਪਿਆ ਜਾਣੀ ਜ਼ੁਬਾਨ ਬੰਦੇ ਨੂੰ ਰਾਜ ਵੀ ਦਿੰਦੀ ਆ ਜ਼ੁਬਾਨ ਬੰਦੇ ਨੂੰ ਜੁੱਤੀਆਂ ਵੀ ਮਰਵਾਉਂਦੀ ਆ ਇਸ ਪ੍ਰਸੰਗ 'ਚ ਹੀ ਆਉਂਗਾ ਜ਼ੁਬਾਨ ਤੇ ਕੰਟਰੋਲ ਕਿੰਨਾ ਕੁ ਜ਼ਰੂਰੀ ਆ ਤੁਸੀਂ ਟਰੱਕ ਬੱਸ ਦੇ ਮਗਰ ਮਗਰ ਜਾਓ ਕਈ ਵਾਰੀ ਮੋਟਾ ਕਰਕੇ ਲਿਖਿਆ ਹੁੰਦਾ ਵਾ ਪਹਿਲਾਂ ਤੋਲੋ ਫੇਰ ਬੋਲੋ ਹੁਣ ਤੋਲਣਾ ਉਥੇ ਕਿਹੜੀ ਤੱਕੜੀ ਚੁੱਕੀ ਫਿਰਦਾ ਬੰਦਾ ਵੀ ਮੈਂ ਤੱਕੜੀ ਚ ਤੋਲ ਕੇ ਬੋਲਾਂ ਇਹ ਆਪਣੇ ਦਿਮਾਗ 'ਚ ਹੀ ਹਿਸਾਬ ਬੰਦਾ ਲਾ ਲੇਦਾ ਵੀ ਮੈਂ ਜੋ ਬੋਲਣ ਲੱਗਾ ਵਾਂ ਇੱਕ ਦੇ ਜੁੱਤੀਆਂ ਦਾ ਮਸਾਲਾ ਤੇ ਨਹੀਂ ਤਿਆਰ ਕਰਾਂਉ ਮੇਰੇ ਵਾਸਤੇ ਜਾਂ ਕਿਸੇ ਦਾ ਦਿਲ ਤੇ ਨਹੀਂ ਤੋੜੂਗਾ ਕਿਸੇ ਦਾ ਨੁਕਸਾਨ ਤੇ ਨਹੀਂ ਹੋਊ ਮੇਰੇ ਬੋਲਣ ਦੇ ਨਾਲ ਜ਼ੁਬਾਨ ਬੰਦੇ ਦਾ ਇੱਕ ਹਥਿਆਰ ਆ ਜਿਨ੍ਹਾਂ ਨੂੰ ਜ਼ੁਬਾਨ ਦੀ ਵਰਤੋਂ ਕਰਨੀ ਆ ਗਈ ਉਹ ਬਹੁਤੇ ਪੜ੍ਹੇ ਲਿਖੇ ਨਹੀਂ ਸੀ ਹੈਗੇ ਉਹ ਤਰੱਕੀਆਂ ਕਰ ਗਏ ਕਈਆਂ ਨੇ ਸਾਰੀ ਉਮਰ ਕਿਤਾਬਾਂ ਕਾਲੀਆਂ ਕਰ ਛੱਡੀਆਂ ਪਰ ਜ਼ੁਬਾਨ ਨਹੀਂ ਚਲਾਉਣੀ ਆਈ ਸਾਰੀ ਉਮਰ ਲੋਕਾਂ ਦੇ ਮਗਰ ਮਗਰ ਤੁਰੇ ਫਿਰਦੇ ਰਹੇ ਉਦਾਹਰਣ ਦੇ ਕੇ ਤੁਰਾਂ ਕਿਸੇ ਮਾਈ ਦੇ ਘਰ ਇੱਕ ਫਕੀਰ ਆ ਕੇ ਬਹਿ ਗਿਆ ਮਾਈ ਕਹਿੰਦੀ ਬਾਬਾ ਕੁਝ ਖਾਵੇਂਗਾ ਕਹਿੰਦਾ ਮਾਈ ਜੋ ਖਵਾ ਦੇ ਮਾਈ ਨੇ ਆਖਿਆ ਲੈ ਬਾਬਾ ਮੈਂ ਖੀਰ ਬਣਾ ਕੇ ਲਿਆਉਣੀ ਆ ਉਹ ਖੀਰ ਬਣਾ ਕੇ ਲਿਆਈ ਫਕੀਰ ਦੇ ਅੱਗੇ ਰੱਖੀ ਫਕੀਰ ਨੇ ਚੁੰਝੇ ਭਰ ਭਰ ਕੇ ਖਾਣੀ ਸ਼ੁਰੂ ਕਰ ਦਿੱਤੀ ਖੀਰ ਕੇ ਤੇ ਸਵਾਦ ਬਣੀ ਕਹਿੰਦਾ ਮਾਈ ਦੁੱਧ ਬਾਜ਼ਾਰੋਂ ਲਿਆਈ ਆ ਇਹਦੀ ਨਾਂ ਬਾਬਾ ਸੁਖ ਨਾ ਲਵੇਰਾ ਘਰ ਵਜਾ ਸੱਜਰ ਸੁਰੀ ਮਾਝਿਆ ਉਹਦਾ ਦੁੱਧ ਚੋਕੇ ਮੈਂ ਤੇਰੇ ਲਈ ਖੀਰ ਬਣਾਈ ਆ ਤੇ ਖੀਰ ਖਾਂਦਾ ਖਾਂਦਾ ਕਹਿੰਦਾ ਲੈ ਮਾਈ ਇੱਕ ਘਟਾ ਆਏਗਾ ਤੈਨੂੰ ਮਾਈ ਕਹਿੰਦੀ ਕੀ ਬਾਬਾ ਕਹਿੰਦਾ ਤੁਹਾਡੇ ਘਰ ਦਾ ਬੂਹਾ ਬੜਾ ਛੋਟਾ ਇਹ ਨਹੀਂ ਕਿਉਂ ਉਹਦਾ ਕੀ ਕਰਨਾ ਤੂੰ ਕਹਿੰਦਾ ਜੇਕਦੇ ਤੁਹਾਡੀ ਮੱਝ ਮਰ ਗਈ ਤੇ ਮੱਝ ਬਾਹਰ ਕਿਧਰ ਦੀ ਕੱਢੋਗੇ ਮਾਈ ਨੇ ਪਤੀਲਾ ਚੁੱਕਿਆ ਤੇ ਖੀਰ ਵਾਲਾ ਫਕੀਰ ਦੇ ਸਿਰ 'ਚ ਲਾ ਦਿੱਤਾ ਫਕੀਰ ਜਦੋਂ ਬਾਹਰ ਨੂੰ ਭੱਜਾ ਅੱਗੋ ਕੋ ਤੁਹਾਡੇ ਅਰਗਾ ਮਿਲ ਪਿਆ ਦਾੜੀ ਜਖੀਰ ਚੋਂਦੀ ਆਵੇ ਕਹਿੰਦਾ ਫਕੀਰਾ ਆ ਕੀ ਚੋਂਦਾ ਹੀ ਕਹਿੰਦਾ ਜ਼ੁਬਾਨ ਦਾ ਰਸ ਚੋਂਦਾ ਹੀ ਹੋਰ ਕੀ ਚੋਂਦਾ ਹੈ ਜ਼ੁਬਾਨ ਬੰਦੇ ਕੋ ਬਹੁਤ ਕੁਝ ਕਰਾਉਂਦੀ ਆ ਜ਼ੁਬਾਨ ਬੰਦੇ ਨੂੰ ਤਰੱਕੀ ਵੀ ਦਊਗੀ ਜ਼ੁਬਾਨ ਬੰਦੇ ਨੂੰ ਤਰੱਕੀ ਦੇ ਰਾਹ ਵੀ ਬੰਦ ਕਰਕੇ ਵਿਖਾਊਗੀ ਮਹਾ ਭਾਰਤ ਦਾ ਜੁੱਧ ਹੋਇਆ ਕੌਰਵ ਤੇ ਪਾਂਡਵ ਲੜਿਆ ਇੱਕ ਜ਼ੁਬਾਨ ਕਰਕੇ ਲੜਾਈ ਹੋਈ ਆ ਜ਼ੁਬਾਨ ਵਾਈ ਦਰੁਪਤੀ ਨੇ ਹੁਣ ਕੌਰੋ ਪੰਡਵ ਚਾਚੇ ਤਾਈ ਦੇ ਪੁੱਤ ਭਰਾ ਹੀ ਹਨ ਤੇ ਜਦੋਂ ਇਸ ਲੜਾਈ ਦਾ ਕਾਰਨ ਲੱਭਣ ਦੀ ਕੋਸ਼ਿਸ਼ ਕਰੋਗੇ ਇਸ ਲੜਾਈ ਦਾ ਸਭ ਤੋਂ ਵੱਡਾ ਕਾਰਨ ਹੈ ਦ੍ਰੋਪਦੀ ਕਿਉਂਕਿ ਦ੍ਰੋਪਦੀ ਨੇ ਜ਼ਬਾਨ ਤੋਂ ਸ਼ਬਦ ਇਹੋ ਜਿਹਾ ਬੋਲਿਆ ਜਿਨ੍ਹਾਂ ਨੇ ਚਾਚੇ ਤਾਈ ਦੇ ਪੁੱਤ ਭਰਾ ਲੜਾ ਕੇ ਮਨਵਾ ਦਿੱਤੇ ਮਹਾਭਾਰਤ ਦੇ ਜਦ ਵਿੱਚ ਹੋਇਆ ਕੀ ਕਹਿੰਦੇ ਦ੍ਰੋਪਦੀ ਪੇਂਟਰ ਬਹੁਤ ਵਧੀਆ ਵਾ ਪੇਂਟਿੰਗ ਜੇਤੀ ਵਧੀਆ ਕਰਦੀ ਆ ਜੇ ਪਾਣੀ ਤੇ ਪੇਂਟਿੰਗ ਕਰੇ ਤੇ ਧਰਤੀ ਜਾਪਦੀ ਆ ਜੇ ਧਰਤੀ ਤੇ ਪੇਂਟਿੰਗ ਕਰੇ ਤੇ ਪਾਣੀ ਜਾਪਦਾ ਇੱਕ ਦਿਨ ਮਹਿਲਾ ਤੇ ਰੱਖੀ ਸੀ ਪਾਰਟੀ ਤੇ ਦਰਯੋਧਨ ਆ ਗਿਆ ਚਾਚੇ ਤਾਏ ਦਾ ਪੁੱਤ ਭਰਾ ਦਰਯੋਧਨ ਆ ਗਿਆ ਉਹ ਮਗਰੋਂ ਕਿਦੇ ਕਾਲਾ ਕਾਲਾ ਆਇਆ ਅਗਲੇ ਪੰਨੇ ਹੀ ਪਾਣੀ ਤੇ ਉਹਦੇ ਪਹਾਣੇ ਧਰਤੀ ਆ ਉੱਤੇ ਕੀਤੀ ਸੀ ਦ੍ਰੋਪਦੀ ਨੇ ਪੇਂਟਿੰਗ ਦੇ ਦਰਯੋਧਨ ਵਿੱਚ ਜਾ ਡਿੱਗਾ ਜਦੋਂ ਪਾਣੀ 'ਚ ਜਾ ਡਿੱਗਾ ਤੇ ਸਾਹਮਣੇ ਖਲੋਤੀ ਦਰੋਪਦੀ ਤਾੜੀ ਤੇ ਤਾੜੀ ਮਾਰ ਕੇ ਹਸੀ ਕਿਉਂਕਿ ਦਰਯੋਦਨ ਦਾ ਪਿਓ ਅੰਨਾ ਸੀ ਤੇ ਦੂਰੋਂ ਆਵਾਜ਼ ਮਾਰ ਕੇ ਕਹਿੰਦੀ ਨੀ ਰਿਓ ਨਾ ਫਿਰ ਅੰਨੇ ਦਾ ਅੰਨਾ ਹੁਣ ਹੋਰ ਕੋਈ ਹੁੰਦਾ ਤੇ ਚੁੱਪ ਕਰਕੇ ਵਟ ਖਾ ਕੇ ਕਹਿੰਦਾ ਚੱਲ ਕੋਈ ਨਹੀਂ ਪਰ ਕੁਝ ਬੰਦੇ ਹੁੰਦੇ ਜਿਹੜੇ ਗੱਲ ਦਿਲ ਤੱਕ ਲੈ ਜਾਂਦੇ ਆ ਦਰਜੋਧਨ ਤਲਾ ਦੇ ਵਿੱਚ ਡੱਗਾ ਡੱਗਾ ਕਹਿੰਦਾ ਇਹ ਅੰਨੇ ਦਾ ਪੁੱਤ ਤੈਨੂੰ ਕਿਹੜੇ ਭਾਅ ਪਾਊਗਾ ਭਾਬੀ ਤੂੰ ਜਾਣਦੀ ਨਹੀਂ ਜੇ ਅੰਨੇ ਦਾ ਪੁੱਤ ਵਾਲਾਂ ਤੋਂ ਫੜ ਕੇ ਤੈਨੂੰ ਸਭਾ ਚ ਨਾ ਲਿਆਵੇ ਤੇ ਫੇਰ ਮੈਨੂੰ ਆਖੀ ਬਸ ਇੱਕ ਸ਼ਬਦ ਦਰੋਪਤੀ ਨੇ ਗਲਤ ਬੋਲਿਆ ਮਾਹ ਭਾਰਤ ਦਾ ਜੁਦ ਚਾਚੇ ਤਾਏ ਦੇ ਪੁੱਤ ਭਰਾਵਾਂ ਚ ਕਰਾ ਦਿੱਤਾ ਇਸ ਪ੍ਰਸੰਗ 'ਚ ਤੁਸੀਂ ਇਹ ਵੀ ਸੁਣੋਗੇ ਜबान ਬੰਦੇ ਕੋ ਕੀ ਕਰਾਉਂਦੀ ਆ ਇੱਕ ਆਖਰੀ ਨੁਕਤਾ ਕਹਿ ਕੇ ਤੇ ਪ੍ਰਸੰਗ ਮੈਂ ਨਾਲ ਹੀ ਸ਼ੁਰੂ ਕਰ ਦੇਣਾ ਵਾ ਆਖਰੀ ਨੁਕਤਾ ਇਹ ਆ ਜਿਉਂ-ਜਿਉਂ ਬੰਦੇ ਦਾ ਰੁਤਬਾ ਵਧੇ ਜਿਉਂ-ਜਿਉਂ ਬੰਦੇ ਦਾ ਅਹੁਦਾ ਵਧੇ ਬੰਦੇ 'ਚ ਹਲੀਮੀ ਤੇ ਨਿਮਰਤਾ ਵਧਣੀ ਚਾਹੀਦੀ ਆ ਪਰ ਹੁੰਦਾ ਉਲਟਿਆ ਜਦਨ ਪੱਲੇ ਕਾਠ ਨਹੀਂ ਹੁੰਦਾ ਉਹਦਨ ਐ ਹੱਥ ਜੋੜਦਾ ਵਾ ਜਦਨ ਪੱਲੇ ਕਾ ਖਾ ਜਾਂਦਾ ਮੁੜ ਕੇ ਐ ਹੋ ਜਾਂਦਾ ਵਾ ਜਿਉਂ-ਜਿਉਂ ਅਹੁਦਾ ਹੰਕਾਰ ਵੱਧਦਾ ਵਾ ਜਿਉਂ-ਜਿਉਂ ਅਉਧਾ ਵੱਧਦਾ ਵਾ ਕਬੈੜ ਪੁਣਾ ਵੱਧਦਾ ਵਾ ਜਿਉਂ-ਜਿਉਂ ਅਉਧਾ ਵੱਧਦਾ ਵਾ ਨੀਤ ਮਾੜੀ ਹੋ ਜਾਂਦੀ ਕਈ ਵਾਰੀ ਜਿੰਨੇ ਕੋਖ ਨਹੀਂ ਸੀ ਹੈਗਾ ਉਹ ਦਿਨ ਐ ਹੱਥ ਜੋੜਦਾ ਸੀ ਇੱਕ ਆਖਰੀ ਨੁਕਤਾ ਪੈਸਾ ਬੰਦੇ ਦੀ ਜੇਬ ਚ ਰਵੇ ਤੇ ਬਹੁਤ ਚੰਗਾ ਵਾ ਜੇ ਪੈਸਾ ਸਿਰ ਨੂੰ ਚੜ ਜੇ ਤੇ ਬਹੁਤ ਮਾੜਾ ਵਾ ਸਮਝ ਗਏ ਹੁਣ ਉਹ ਮੈਂ ਕੀ ਕਹਿਣਾ ਚਾਹੁੰਦਾ ਤੁਹਾਡੀਆਂ ਜੇਬਾਂ 'ਚ ਡਾਲਰ ਪਾਉਂਡ ਹੋਣ ਰੁਪਈਏ ਭਰੇ ਹੋਣ ਤੁਹਾਡੀ ਸਾਰਾ ਪਿੰਡ ਸਿਮਤ ਕਰੂਗਾ ਤੇ ਜਦਨ ਪੈਸੇ ਬੰਦੇ ਦੇ ਸਿਰ ਚੜ ਕੇ ਬੋਲਣ ਉਹਦੇ ਲਈ ਕੋਈ ਰਿਸ਼ਤੇਦਾਰ ਨਹੀਂ ਸਕਾ ਕੋਈ ਭੈਣ ਨਹੀਂ ਸਕੀ ਕੋਈ ਭਰਾ ਨਹੀਂ ਸਕਾ ਕੋਈ ਜਾਂਡੀ ਗਵਾਂਡੀ ਨਹੀਂ ਸਕਾ ਉਹ ਪਿੰਡ ਦਾ ਵੀ ਸਕਾ ਨਹੀਂ ਉਹ ਕੌਮ ਦਾ ਵੀ ਸਕਾ ਨਹੀਂ ਉਹ ਗੁਰੂ ਦਾ ਵੀ ਸਕਾ ਨਹੀਂ ਕਿਉਂਕਿ ਪੈਸਾ ਬੰਦੇ ਦੇ ਸਿਰ ਚੜ ਕੇ ਬੋਲਦਾ ਇਹਨੂੰ ਜੇਬ 'ਚ ਰੱਖੋ ਤੇ ਫਾਇਦੇ 'ਚ ਰਹੋਗੇ ਜਦਨ ਸਿਰ ਤੇ ਚੜਾ ਕੇ ਬਹਿ ਜਾਓਗੇ ਉਹ ਦਿਨ ਕੁੱਟ ਖਾਂਦੇ ਫਿਰੋਗੇ